ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlog ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਰਾਤ ਬਣਾਇਆ ਸੀ ਆਪਾਂ ਸਾਗ ਤੇ ਹੁਣ ਲਾ ਰਹੇ ਸੀ ਆਪਾਂ ਤੜਕਾ ਜੀ। ਇੱਥੇ ਹੈਗਾ ਸੀ ਦੁਪਹਿਰ ਦਾ ਟਾਈਮ ਤੇ ਆਪਣੇ ਸਾਰੇ ਕੰਮ ਹੋ ਗਏ ਸੀ ਜੀ। ਲੀੜਾ ਕੱਪੜਾ ਆਪਾਂ ਧੋ ਲਿਆ ਸੀ ਤੇ ਝਾੜੂ ਪੋਚਾ ਹੋ ਗਿਆ ਸੀ ਜੀ। ਤੇ ਇੱਥੇ ਟਾਈਮ ਜੀ 12 ਕੁ ਦਾ ਟਾਈਮ ਹੋ ਗਿਆ ਜੀ, ਸ਼ਾਇਦ ਟਾਈਮ 12 ਵੱਜ ਗਏ। ਤੇ ਆਪਾਂ ਕਰ ਰਹੇ ਸੀ ਜੀ ਦੁਪਹਿਰ ਦੇ ਤੜਕੇ ਦੀ ਤਿਆਰੀ। ਤੇ ਰਾਤ ਬਣਾਈ ਸੀ ਜੀ ਆਪਾਂ ਨਾਲ ਗੋਭੀ ਦੀ ਸਬਜ਼ੀ ਤੇ ਨਾਲ ਹੀ ਬਣਾਇਆ ਸੀ ਆਪਾਂ ਸਾਗ ਤੇ ਮੱਕੀ ਦੀ ਰੋਟੀ ਬਣਾਈ ਸੀ ਰਾਤ। ਤੇ ਹੁਣ ਆਪਾਂ ਜਿਹੜੀ ਰਾਤ ਬਚੀ ਹੋਈ ਸੀ ਉਹ ਆਪਾਂ ਸਵੇਰੇ ਖਾ ਲਈ ਜੀ। ਤੇ ਲਸਣ ਤੇ ਅਦਰਕ ਆਪਾਂ ਕੱਟ ਲਿਆ ਜੀ। ਤੇ ਪਹਿਲਾਂ ਆਪਾਂ ਅਦਰਕ ਤੇ ਲਸਣ ਨੂੰ ਭੁੰਨਾਂਗੇ ਤੇ ਫਿਰ ਆਪਣਾ ਚੰਗੀ ਤਰ੍ਹਾਂ ਕੱਢ ਲਿਆ ਸੀ ਜੀ। ਫਿਰ ਉਸ ਤੋਂ ਬਾਅਦ ਹੀ ਪਾਵਾਂਗੇ ਜੀ ਆਪਾਂ ਪਿਆਜ਼। ਫਿਰ ਨਾ ਲਸਣ ਚਿੱਟੀ ਚਿੱਟੀ ਜਿਹੀ ਦਿਖਦਾ ਜੀ, ਫਿਰ ਜੇ ਆਪਾਂ ਪਿਆਜ਼ਾਂ ਦੇ ਨਾਲ ਹੀ ਭੁੰਨਾਂ ਨਾ ਤੇ ਫਿਰ ਅੱਖਾਂ ਦੀਆਂ ਚਮਕੀ ਜਾਵਾਂਗੇ ਲਸਣ ਦੇ ਨਾਲ। ਪਹਿਲਾਂ ਆਪਾਂ ਲਸਣ ਨੂੰ ਭੁੰਨ ਦਿੰਦੇ ਹਾਂ, ਲਸਣ ਪਿਆਜ਼ ਦਾ ਇਕੱਠਾ। ਤੇ ਆਟਾ ਆਪਣਾ ਗੁੰਨਿਆ ਪਿਆ ਜੀ, ਤੇ ਸਵੇਰੇ ਗੁੰਨ ਲਿਆ ਸੀ ਜੀ। ਤੇ ਰਾਤ ਆਪਾਂ ਮੱਕੀ ਦੀ ਰੋਟੀ ਥੋੜ੍ਹੀ ਜਿਹੀ ਵੱਧ ਹੀ ਬਣਾ ਲਈ ਸੀ ਤੇ ਆਪਾਂ ਸਵੇਰੇ ਖਾ ਲਈ ਸੀ ਜੀ। ਤੇ ਹੁਣ ਆਪਾਂ ਬਣਾਵਾਂਗੇ ਤੜਕੇ ਦੀ ਰੋਟੀ ਜੀ। ਲਓ ਜੀ, ਆਪਣਾ ਲਸਣ ਤੇ ਅਦਰਕ ਭੁੰਨਿਆ ਪਿਆ, ਹੁਣ ਆਪਾਂ ਪਾਵਾਂਗੇ ਪਿਆਜ਼ ਜੀ। ਤੇ ਸਾਰੇ ਬੱਚਿਆਂ ਨੂੰ ਖਾਂਸੀ ਹੋਈ ਪਈ ਆ ਜੀ। ਤੇ ਇਹ ਜਿਹੜਾ ਧੂੰਆਂ ਜਿਹਾ ਨਾ ਪਟਾਕਿਆਂ ਦਾ, ਤੇ ਇਸ ਕਰਕੇ ਨਾ ਸਾਰੇ ਬਿਮਾਰ ਹੋ ਗਏ ਜੀ। ਤੇ ਆਪਾਂ ਨੂੰ ਵੀ ਕੱਲ੍ਹ ਬੁਖਾਰ ਬਹੁਤ ਜ਼ਿਆਦਾ ਸੀ ਤੇ ਅੱਜ ਤਾਂ ਆਪਾਂ ਠੀਕ ਆ ਜੀ ਯਾਰ। ਚੰਗੀ ਤਰ੍ਹਾਂ ਭੁੰਨ ਲਾਂਗੇ ਜੀ ਪਿਆਜ਼ਾਂ ਨੂੰ ਵੀ। ਤੇ ਸਾਗ ਬਹੁਤ ਸੋਹਣਾ ਬਣਿਆ ਸੀ ਜੀ, ਦੇਖੋ। ਤੇ ਰਾਤ ਆਪਾਂ ਫਿਰ ਇਹ 'ਚ ਕੱਢਤਾ ਸੀ। ਤੇ ਆਪਾਂ ਬਣਾਈ ਸੀ ਨਾਲ ਹੀ ਥੋੜ੍ਹੀ ਜਿਹੀ ਗੋਭੀ ਦੀ ਸਬਜ਼ੀ। ਤੇ ਹੁਣ ਗੋਭੀ ਦੀ ਸਬਜ਼ੀ ਆਪਣੀ ਲੱਗ ਗਈ ਜੀ। ਆਪਾਂ ਤਿਆਰੀ ਕਰ ਲਈਏ ਜੀ, ਰੋਟੀ ਬਣਾਵਾਂਗੇ।
ਲਓ, ਪਿਆਜ਼ ਆਪਣੇ ਭੁੰਨੇ ਗਏ। ਥੋੜ੍ਹੇ ਜਿਹੇ ਹੋਰ ਭੁੰਨ ਲਈਏ। ਟਮਾਟਰ ਦੇ ਨਾਲ ਪਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ। ਟੱਕ ਲਾ ਕੇ ਪਾਉਂਗੀ ਜੀ ਮਿਰਚਾਂ ਦੇ। ਲਓ ਜੀ, ਛੇ ਸੱਤ ਆਪਾਂ ਹਰੀਆਂ ਮਿਰਚਾਂ ਪਾ ਤੀਆਂ ਜੀ। ਤੜਕੇ ਦੇ ਵਿੱਚ ਭੁੰਨੀਆਂ ਜਾਣਗੀਆਂ।
ਪਿਆਜ਼ ਆਪਣੇ ਭੁੰਨੇ ਗਏ ਜੀ ਤੇ ਹੁਣ ਆਪਾਂ ਸਾਗ ਪਾ ਲਈਏ। ਲਓ ਜੀ, ਤੜਕਾ ਆਪਾਂ ਲਾ ਲਿਆ। ਮਿਕਸ ਕਰ ਦਿੰਦੇ, ਚੰਗੀ ਤਰ੍ਹਾਂ ਰਲਾ ਦਿੰਦੇ ਹਾਂ। ਢੱਕ ਕੇ ਆਪਾਂ ਕਰ ਲੈਂਦੇ ਹਾਂ ਗਰਮ ਜੀ ਸਾਗ ਨੂੰ। ਸਾਗ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਹੁਣ ਬਣਾਵਾਂਗੇ ਜੀ ਆਪਾਂ ਰੋਟੀ। ਆਪਾਂ ਬਣਾਇਆ ਜੀ ਸੀਜ਼ਨ ਦਾ ਪਹਿਲੀ ਵਾਰ ਸਾਗ, ਤੇ ਜਦੋਂ ਖੇਤਾਂ 'ਚ ਲੱਗਣ ਲੱਗ ਗਿਆ ਫਿਰ ਤਾਂ ਆਪਾਂ ਮੁੱਲ ਲੈ ਕੇ ਬਣਾਇਆ ਜੀ, ਤੇ ਫਿਰ ਤਾਂ ਆਪਾਂ ਨੂੰ ਬਸ ਮੌਜ ਹੋ ਜਾਂਦੀ ਹੈ ਜੀ ਸਾਗ ਦੀ। ਤੇ ਜਦੋਂ ਚੀਜ਼ ਜਿਵੇਂ ਗੋਭੀ ਪਹਿਲੀ ਵਾਰ ਬਣਾਈਏ, ਬਹੁਤ ਜ਼ਿਆਦਾ ਐਂ ਚਾਅ ਜਿਹੇ ਨਾਲ ਖਾਂਦੇ ਹਾਂ। ਜਦੋਂ ਸਾਗ ਪਹਿਲੀ ਵਾਰ ਬਣਾਈਏ ਤੇ ਬਹੁਤ ਜ਼ਿਆਦਾ ਬੱਚੇ ਵੀ ਚਾਅ ਹੋ ਕੇ ਖਾਵਾਂ ਜੀ, ਖੁਸ਼ ਹੋ ਕੇ। ਤੇ ਸਵਾਦ ਵੀ ਬਹੁਤ ਜ਼ਿਆਦਾ ਬਣਿਆ ਜੀ, ਟੇਸਟੀ।
ਤੇ ਲਓ ਜੀ, ਆਪਾਂ ਰੋਟੀ ਸਾਰੀ ਬਣਾ ਲਈਏ। ਠੀਕ ਹੈ ਜੀ। ਬਸ ਜੀ, ਵੀਡੀਓ ਥੋੜ੍ਹੀ ਜਿਹੀ ਤਬੀਅਤ ਜਿਹੀ ਵੀ ਨਹੀਂ ਠੀਕ ਜੀ, ਬਣਦੀ ਨਹੀਂ, ਤੇ ਜਿੰਨੀ ਕੁ ਬਣਦੀ ਹੈ ਜੀ, ਬਸ ਆਪਾਂ ਕਿੰਨੇ ਹੀ ਦਿਨਾਂ ਬਾਅਦ ਬਣਾਈ ਹੈ ਜੀ ਲੌਂਗ ਵੀਡੀਓ, ਸ਼ੋਰਟ ਤਾਂ ਚਲੋ ਆਪਾਂ ਪਾਈ ਜਾ। ਤੇ ਜੇ ਤਬੀਅਤ ਨਾ ਠੀਕ ਹੋਵੇ ਨਾ, ਸਰੀਰ ਨਾ ਕੰਮ ਸਾਥ ਦਿੰਦਾ ਹੋਵੇ, ਫਿਰ ਬਸ ਕੁਛ ਬਣਦਾ ਵੀ ਨਹੀਂ ਜੀ। ਤੁਸੀਂ ਵੀ ਖਾਓ ਮੇਰੀ YouTube family ਸਾਗ ਵਾਲਾ ਰੋਟੀ ਸਾਗ ਦੇ ਨਾਲ, ਬਹੁਤ ਜ਼ਿਆਦਾ ਟੇਸਟੀ ਬਣਿਆ ਸਾਗ। ਬਸ ਹੁਣ ਜੀ ਸ਼ਾਮ ਦਾ ਹੋ ਜਾਏਗਾ, ਦੁਪਹਿਰ ਦਾ ਕੰਮ ਨਿਬੜਦਾ। ਹੁਣ ਤਾਂ ਛੋਟੇ ਦਿਨ ਹੋ ਗਏ ਜੀ, ਫਰਕ ਪੈ ਜਾਏਗਾ। ਤੇ ਕੱਪੜਾ ਲੀੜਾ ਸਾਂਭਣਾ ਜੀ ਹਜੇ ਜਿਹੜਾ ਗਰਮੀਆਂ ਦਾ, ਸਰਦੀਆਂ ਦਾ ਕੱਢਣਾ ਪਵੇਗਾ, ਕੱਢਣੇ ਪੈਣਗੇ ਕੱਪੜੇ ਤੇ ਗਰਮੀਆਂ ਦੇ ਰੱਖਣੇ ਪੈਣਗੇ। ਤੇ ਛੋਟੇ ਛੋਟੇ ਦਿਨਾਂ 'ਚ ਤਾਂ ਕੰਮ ਵੀ ਬਸ ਛੇਤੀ ਹੁੰਦਾ ਨਹੀਂ ਜੀ, ਨਿਬੜਦਾ ਨਹੀਂ ਕੰਮ, ਸਾਰਾ ਦਿਨ ਲੱਗੇ ਰਹਿੰਦੇ ਆ। ਗਰਮੀ 'ਚ ਤਾਂ ਐਂ ਆ ਵੀ ਵੱਡੇ ਵੱਡੇ ਦਿਨ ਹੁੰਦੇ ਆ, ਕੰਮ ਬੰਦਾ ਕਰੀ ਜਾ, ਛੋਟੇ ਛੋਟੇ ਦਿਨਾਂ 'ਚ ਕੰਮ ਕੁਛ ਨਹੀਂ ਬਣਦਾ ਜੀ। ਤੇ ਲਓ ਜੀ, ਇੱਥੇ ਹੀ ਕਰਦੇ ਹਾਂ ਆਪਾਂ ਵੀਡੀਓ the and. ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਠੀਕ ਆ ਜੀ। ਤੇ ਤਦ ਤੱਕ ਲਈ ਬਾਏ ਬਾਏ ਜੀ ਸਾਰੇ ਭੈਣ ਭਰਾਵਾਂ ਨੂੰ, ਤੇ ਰੱਬ ਰਾਖਾ ਜੀ।